ਲਓ ਜੀ, ਮੈਂ ਚੀਰ ਰਹੀ ਹਾਂ ਤੜਕਾ ਤੇ ਇੱਧਰ ਚੀਰ ਰਹੀ ਹਾਂ ਆਲੂ। ਆਪਾਂ ਬਣਾਵਾਂਗੇ ਜੀ ਅੱਜ ਇੱਧਰ ਆਪਾਂ ਦਾਲ ਬਣਾ ਰਹੇ ਹਾਂ ਜੀ ਕਾਬਲੀ ਛੋਲਿਆਂ ਦੀ। ਇੱਧਰ ਮੈਂ ਪਤੀਲਾ ਰੱਖਤਾ, ਆਲੂ ਛਿੱਲਣੇ ਨੇ, ਇੱਧਰ ਤੜਕਾ ਛਿੱਲਤਾ, ਇੱਧਰ ਆਪਣੇ ਕਾਬਲੀ ਛੋਲੇ ਭਿਉਂਤੇ ਹੋਏ ਨੇ। ਪਾਈ ਮੈਂ ਤੇਲ।
ਹੋ ਗਿਆ ਸੀਗਾ ਜੀ ਗਰਮ ਤੇ ਮੈਂ ਇਹਦੇ ਵਿੱਚ ਪਾਤਾ ਜੀਰਾ ਤੇ ਇਸ ਤੋਂ ਬਾਅਦ ਵਿੱਚ ਮੈਂ ਪਾ ਦੂੰਗੀ ਜੀ ਲਾਲ ਟਮਾਟਰ ਤੇ ਪਿਆਜ਼, ਹਰੀਆਂ ਮਿਰਚਾਂ, ਕਿਉਂਕਿ ਮੈਂ ਸਾਰਾ ਸਮਾਨ ਇਕੱਠੇ ਹੀ ਪਾ ਲੈਂਦੀ ਹੁੰਦੀ ਹਾਂ ਜੀ, ਅਲੱਗ ਤੋਂ ਨਹੀਂ ਪਾਉਂਦੀ ਹੁੰਦੀ ਮੈਂ। ਸਾਰਾ ਇਕੱਠੇ ਹੀ ਭੁੰਨ ਕੇ ਉਦੋਂ ਬਾਅਦ ਲੂਣ ਮਿਰਚ ਪਾ ਲੈਣੀ ਜੀ ਹਲਕਾ ਜਿਹਾ। ਜਦੋਂ ਇਹ ਬਰਾਊਨ ਹੋ ਜਾਂਦਾ, ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਇੱਥੇ ਜੀ ਆਪਣਾ ਮਸਾਲਾ ਬਣ ਕੇ ਤਿਆਰ ਐਨ ਚੰਗੀ ਤਰ੍ਹਾਂ ਮੈਂ ਇਹਨੂੰ ਭੁੰਨ ਲਿਆ। ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ ਹੈਗਾ ਤੇ ਹੁਣ ਇਹਦੇ ਵਿੱਚ ਮੈਂ ਸਾਰਾ ਸਮਾਨ ਸੱਟ ਦੂੰਗੀ। ਚਲੋ ਦੇਖੋ ਜੀ, ਇਹਦੇ ਵਿੱਚ ਸਾਨੂੰ ਥੋੜ੍ਹਾ ਜਿਹਾ ਪਾਣੀ ਪਾ ਕੇ ਵਧੀਆ ਤਰੀ ਗਾੜ੍ਹੀ ਹੋ ਜਾਂਦੀ। ਕਾਬਲੀ ਛੋਲੇ ਔਰ ਆਲੂ ਵੀ ਪਾਤੇ।
ਨਾ ਜ਼ਿਆਦਾ ਪਤਲੀ ਹੈ, ਨਾ ਜ਼ਿਆਦਾ
ਦਾਲ ਬਣ ਕੇ ਤਿਆਰ ਹੈ। ਰਸ ਮਿੱਸੀ ਜਿਹੀ ਬਣਾਈ ਹੈ ਜੀ ਮੈਂ, ਥੋੜ੍ਹਾ ਜਿਹਾ ਹੋਰ ਸੇਕ ਲੱਗਣ ਦਊਂਗੀ, ਨਾ ਤਾਂ ਜ਼ਿਆਦਾ ਸੰਘਣੀ ਗਾੜ੍ਹੀ ਕਰੀਏ ਜੀ ਆਪਾਂ ਨੇ, ਨਾ ਜ਼ਿਆਦਾ ਆਪਾਂ ਨੇ ਉਹ ਕਰੀਏ। ਇੱਥੇ ਮੈਂ ਬਣਾਉਣ ਲੱਗ ਗਈ ਸੀ ਪੂਰੀਆਂ ਤੇ ਪੂਰੀਆਂ ਬਣਾਈ ਜਾਂਦੇ ਹਾਂ। ਬਹੁਤ ਵਧੀਆ ਬਣੀਆਂ ਨੇ ਪੂਰੀਆਂ। ਮੈਂ ਬਣਾ ਰਹੀ ਹਾਂ ਜੀ ਇਕੱਲੇ ਆਟੇ ਦੀਆਂ ਤੇ ਇਹਦੇ ਵਿੱਚ ਨਮਕ ਪਾ ਕੇ ਥੋੜ੍ਹਾ ਜਿਹਾ ਤੇ ਥੋੜ੍ਹਾ ਜਿਹਾ ਜੀਰਾ ਪਾ ਕੇ ਉਹਦੀਆਂ ਬਣਾ ਰਹੀ ਹਾਂ ਜੀ ਮੈਂ। ਬਹੁਤ ਵਧੀਆ ਪੂਰੀਆਂ ਬਣਦੀਆਂ ਨੇਗੀਆਂ, ਕਿਉਂਕਿ ਮੈਦੇ ਦੀ ਪੂਰੀ ਤਾਂ ਆਪਾਂ ਬਣਾ ਤਾਂ ਲੈਂਦੇ ਹਾਂ ਜੀ, ਉਹ ਹਾਜ਼ਮ ਨਹੀਂ ਆਉਂਦੀ ਹੈਗੀ। ਇਹ ਬਹੁਤ ਵਧੀਆ ਪੂਰੀਆਂ ਬਣਦੀਆਂ ਨੇਗੀਆਂ। ਤੇ ਇੱਧਰ ਮੈਂ ਪੂਰੀ ਪਾਉਣੀ ਆ ਤੇ ਨੀਚੇ ਡਿੱਗ ਜਾਂਦੀ ਆ। ਤੇ ਹੁਣ ਚੰਗੀ ਤਰ੍ਹਾਂ ਆਪਾਂ ਉਹ ਕਰਕੇ ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਥਾਲ 'ਚ ਕੱਢ ਲੈਣੇ। ਉਸ ਤੋਂ ਬਾਅਦ ਮੈਂ ਇਹਨੂੰ ਡੱਬੇ ਦੇ ਵਿੱਚ ਪੌਣੇ 'ਚ ਧਰ ਕੇ ਤੇ ਉਹਦੇ ਵਿੱਚ ਲਪੇਟ ਦਿੰਦੀ ਹਾਂ ਜੀ ਫਿਰ, ਕਿਉਂਕਿ ਇਹ ਠੰਡੀਆਂ ਨਹੀਂ ਹੁੰਦੀਆਂ ਹੈਗੀਆਂ। ਬਹੁਤ ਵਧੀਆ। ਇੱਕ ਜਦੋਂ ਆਪਾਂ ਛੋਟੀ ਜਿਹੀ ਪੂਰੀ ਪਾਉਂਦੇ ਹਾਂ ਜੀ, ਉਹ ਬਹੁਤ ਜ਼ਿਆਦਾ ਪੋਲੀ ਰਹਿੰਦੀ ਆ। ਜਦੋਂ ਆਪਾਂ ਪੂਰੀ ਥੋੜ੍ਹੀ ਜਿਹੀ ਵੱਡੀ ਪਾਉਂਦੇ ਹਾਂ, ਉਹ ਆਕੜ ਜਿਹੀ ਜਾਂਦੀ ਆ। ਦੇਖੋ ਕਿੰਨੀਆਂ ਸੋਹਣੀਆਂ ਫੁੱਲ ਕੇ ਪੂਰੀਆਂ ਬਣ ਕੇ ਤਿਆਰ ਨੇਗੀਆਂ। ਦੇਖੋ ਜੀ ਕਿੰਨੀ ਵਧੀਆ ਲੱਗ ਰਹੀਆਂ ਨੇ, ਸੌਫਟ ਸੌਫਟ, ਬਹੁਤ ਵਧੀਆ। ਦੇਖੋ ਕਿੰਨੀ ਵਧੀਆ ਫੁੱਲੀ ਪਈ ਆ। ਇਹ ਪੂਰੀਆਂ ਜੀ ਮੈਂ ਸਰ੍ਹੋਂ ਦੇ ਤੇਲ 'ਚ ਹੀ ਬਣਾਈਆਂ ਨੇ, ਕਿਉਂਕਿ ਸਰ੍ਹੋਂ ਦਾ ਤੇਲ ਆਪਣੇ ਘਰ ਦਾ ਗਾ। ਫਾਰਮੀ ਘਿਓ ਦੇ ਵਿੱਚ ਵੀ ਬਣਾਉਂਦੇ ਹਾਂ ਜਾਂ ਰਿਫਾਇੰਡ ਦੇ ਵਿੱਚ, ਪਰ ਮੈਂ ਨਹੀਂ ਉਹਦੇ ਵਿੱਚ ਬਣਾਈਆਂ ਜੀ, ਆਪਾਂ ਬਣਾਈਆਂ ਨੇ ਆਪਣੇ
ਕੀ ਕਰੀਏ?
ਫਾਰਮੀ ਸਰ੍ਹੋਂ ਦਾ
ਇੱਧਰੋਂ ਸੇਕ
ਮੈਂ ਤੈਨੂੰ ਤਾਂ ਹੀ ਤਾਂ ਕਿਹਾ ਵੀ ਤੂੰ ਇੱਧਰ ਹੀ ਸਾਈਡ ਆ ਜਾ।
ਉਹਦੇ ਵਿੱਚ ਹੀ ਬਣਾਈਆਂ।
ਤੂੰ ਕੱਢੇਂਗੀ ਕਿਵੇਂ?
ਮੈਂ ਕੱਢ ਲੂੰਗੀ।
ਫਿਰ ਆਪਾਂ ਨੂੰ ਸੇਕ ਨਹੀਂ ਲੱਗੂਗਾ।
ਅੱਜ ਕੋਈ ਦਾਲ ਸਬਜ਼ੀ ਹੋਰ ਹੈ ਨਹੀਂ ਤੇ ਜਦੋਂ ਸੋਚਿਆ ਕਾਬਲੀ ਛੋਲੇ ਨਾਲ ਹਨਾ ਪੂਰੀਆਂ ਹੀ ਬਣਾ ਲੈਂਦੇ ਹਾਂ ਆਪਾਂ। ਤੇ ਇੱਧਰ ਆਪਾਂ ਪੂਰੀਆਂ ਬਣਾਈ ਜਾਂਦੇ ਸੀਗੇ ਤੇ ਦੇਖੋ ਜੀ, ਕਿੰਨੀਆਂ ਵਧੀਆ ਸੌਫਟ ਸੌਫਟ ਬਣ ਰਹੀਆਂ ਨੇਗੀਆਂ, ਫੁੱਲ ਕੇ ਬਹੁਤ ਵਧੀਆ ਜਾਂਦੀਆਂ ਨੇਗੀਆਂ। ਤੇ ਚਲੋ ਆਪਾਂ ਨਾ ਸਾਰੇ ਕੰਮ ਨਿਬੇੜ ਕੇ ਉਦੋਂ ਬਾਅਦ ਨਹਾ ਨੂਹ ਕੇ ਫਿਰ ਏਸੀ 'ਚ ਬਹਿ ਕੇ ਖਾਵਾਂਗੇ, ਏਸੀ ਵਾਲੇ ਕਮਰੇ 'ਚ, ਕਿਉਂਕਿ ਜੀ ਗਰਮੀ ਬਹੁਤ ਜ਼ਿਆਦਾ ਗਈ ਹੈ ਨਾ। ਹੁਣ ਜੇ ਹੁਣੀ ਨਾਲ ਦੀ ਨਾਲ ਖਾਵਾਂਗੇ ਫਿਰ ਨਹੀਂ ਐਵੇਂ ਵਧੀਆ ਲੱਗਦੀਆਂ। ਨਹਾ ਨੂਹ ਕੇ ਜੀ ਆਪਾਂ ਸਾਰੇ ਜਾਣੇ ਤੇ ਏਸੀ ਵਾਲੇ 'ਚ ਸਾਰਾ ਸਮਾਨ ਚੱਕ ਕੇ ਲੈ ਜਾਂਦੇ ਹਾਂ ਜੀ, ਫਿਰ ਆਪਾਂ ਉੱਥੇ ਬਹਿ ਕੇ ਹੀ ਖਾਂਦੇ ਹਾਂ ਪੂਰੀਆਂ। ਤੇ ਚੁੱਲ੍ਹੇ ਨੂੰ ਮੈਂ ਲਾਇਆ ਹੋਇਆ ਸੀਗਾ ਜੀ ਪਾਂਡੂ, ਕਿ ਮੈਂ 2-3 ਕੁ ਦਿਨਾਂ ਬਾਅਦ ਪਾਂਡੂ ਫੇਰ ਦਿੰਦੀ ਹੁੰਦੀ ਹਾਂ। ਕਈ ਵਾਰ ਜੀ ਮੈਂ ਡੇਲੀ ਵੀ ਫੇਰ ਲੈਂਦੀ ਹਾਂ, ਪਰ ਹੁਣ ਮੈਂ 2-3 ਦਿਨ ਹੋ ਗਏ ਤੇ ਹੁਣ ਮੈਂ ਪਾਂਡੂ ਨਹੀਂ ਫੇਰਿਆ ਸੀ, ਕਿਉਂਕਿ ਮੀਂਹ ਆ ਜਾਂਦੇ ਨੇ ਜਦੋਂ ਨਾ, ਮੀਂਹ ਦੇ ਨਾਲ ਇੱਧਰ ਮੇਰੇ ਤੋਂ ਤੇਲ ਦੀ ਸੱਲ ਵੱਜੀ ਚੁੱਲ੍ਹੇ ਦੇ ਉੱਪਰ। ਤੇ ਮੀਂਹ ਦੇ ਨਾਲ ਜੀ ਜਦੋਂ ਫਿਰ ਮੀਂਹ ਆ ਜਾਂਦਾ ਗਾ, ਫਿਰ ਸਾਰਾ ਭਾਂਡੂ ਪਤਾ ਕੀ ਆ, ਉਹ ਹੋ ਜਾਂਦਾ ਗਾ, ਤਿਲਕ ਕੇ ਵਿਹੜੇ 'ਚ ਆ ਜਾਂਦਾ। ਤਾਂ ਕਰਕੇ ਫਿਰ ਮੈਂ ਇਹਨੂੰ ਚੰਗੀ ਤਰ੍ਹਾਂ ਸਾਰਾ ਥੈਲੇ ਉੱਪਰ ਥੈਲਾ ਪਾ ਕੇ ਫਿਰ ਉੱਪਰ ਕੋਈ ਟੋਕਰਾ ਵਗੈਰਾ ਧਰ ਕੇ ਫਿਰ ਉਹ ਕਰਨਾ ਪੈਂਦਾ। ਚਲੋ ਜੀ, ਇੱਧਰ ਆਪਣੀਆਂ ਪੂਰੀਆਂ ਬਣੀ ਜਾਂਦੀਆਂ ਨੇ ਤੇ ਖਾਣ ਵਾਲੇ ਵੀ ਤਿਆਰ ਨੇ ਪੂਰੀਆਂ। ਤੇ ਪੂਰੀਆਂ ਬਹੁਤ ਵਧੀਆ ਬਣੀ ਜਾਂਦੀਆਂ ਸੀ ਜੀ, ਪੋਲੀਆਂ ਪੋਲੀਆਂ। ਚਲੋ ਆਹ ਦੇਖੋ ਜੀ, ਮੈਂ ਇੱਧਰ ਨਾਲ ਦੀ ਨਾਲ ਡੱਬੇ 'ਚ ਕੱਢੀ ਜਾਂਦੀ ਹਾਂ। ਪਹਿਲਾਂ ਮੈਂ ਥਾਲ 'ਚ ਕੱਢ ਲੈਂਦੀ ਹਾਂ, ਫਿਰ ਮੈਂ ਡੱਬੇ 'ਚ ਕੱਢ ਕੇ ਪੋਣੇ 'ਚ ਲਪੇਟ ਕੇ ਚੰਗੀ ਤਰ੍ਹਾਂ ਤੇ ਉਹ ਕਰੀ ਜਾਂਦੀ ਹਾਂ, ਕਿਉਂਕਿ ਜੀ ਫਿਰ ਨਰਮ ਨਰਮ ਰਹਿੰਦੀਆਂ ਨੇਗੀਆਂ। ਜੇ ਆਪਾਂ ਇਹਨਾਂ ਨੂੰ ਵਿੱਦੇ ਥਾਲ ਦੇ ਵਿੱਚ ਰੱਖਾਂਗੇ, ਫਿਰ ਉਹ ਹਵਾ ਜਿਹੀ ਲੱਗ ਕੇ ਆਕੜ ਜਿਹੀ ਜਾਂਦੀਆਂ ਨੇਗੀਆਂ। ਤੇ ਲਓ ਜੀ, ਇੱਧਰ ਮੇਰੀ ਨਣਦ ਆਈ ਹੋਈ ਹੈ ਜੀ, ਉਹ ਮੈਨੂੰ ਬਣਾ ਬਣਾ ਦੇਈ ਜਾਂਦੀ ਆ, ਮੈਂ ਨਾਲ ਹੁੰਦੇ ਪਾਈ ਜਾਂਦੀ ਹਾਂ, ਕਿਉਂਕਿ ਜੇ ਇਕੱਲੇ ਜਣੇ ਦਾ ਕੰਮ ਤਾਂ ਨਹੀਂ ਹੈਗਾ, ਦੋ ਜਣਿਆਂ ਤੋਂ ਬਣ ਜਾਂਦਾ, ਕਿਉਂਕਿ ਮੈਂ ਨਾਲ ਦੀ ਨਾਲ ਵੀਡੀਓ ਵੀ ਬਣਾਈ ਜਾਂਦੀ ਸੀਗੀ। ਚਲੋ ਉੱਧਰ ਸਹਿਜ ਔਰ ਫਤਿਹ ਦੋਵੇਂ ਨਹਾ ਰਹੇ ਸੀਗੇ ਤੇ ਮੈਂ ਪੂਰੀਆਂ ਬਣਾਈ ਜਾਂਦੀ ਸੀ, ਅਸੀਂ ਦੋਵੇਂ ਜਣੀਆਂ ਬੈਠੀਆਂ। ਮੰਮੀ ਜੀ ਸਾਡੀ ਉਹਨਾਂ ਦੇ ਲਵੇ ਬੈਠੀ ਸੀ, ਕਿਉਂਕਿ ਦੋਵੇਂ ਜਣੇ ਸ਼ਰਾਰਤੀ ਬਹੁਤ ਨੇ, ਬਹੁਤ ਸ਼ਰਾਰਤ ਕਰਦੇ ਨੇ, ਇਸ ਕਰਕੇ ਉਹ ਲਵੇ ਬੈਠੇ ਤੇ। ਚਲੋ ਠੀਕ ਹੈ ਜੀ, ਅੱਜ ਲਈ ਇੰਨਾ ਹੀ, ਆਪਾਂ ਸਾਰਾ ਕੁਝ ਬਣਾ ਕੇ ਤਿਆਰ ਆ।
ਹਾਂਜੀ ਬੇਟਾ, ਹਾਂਜੀ ਬੇਟਾ।
ਬੈਠ ਕੇ ਬਣਾਵਾਂ।
ਲਓ ਜੀ, ਆਪਣੇ ਪੂਰੀਆਂ ਤਿਆਰ ਨੇ, ਅੰਬ ਤਿਆਰ, ਖਾਣ ਵਾਲੇ ਵੀ ਸਾਰੇ ਤਿਆਰ ਬੈਠੇ ਨੇ। ਚਲੋ ਠੀਕ ਹੈ ਜੀ, ਅੱਜ ਲਈ ਇੰਨੀ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਦੀ ਲੱਗਦੀ ਹੈ। ਠੀਕ ਹੈ ਜੀ।
ਬਾਏ।